ਬੋਲਿਆ ਨਹੀਂ ਹੈ, ਜਨਕ ਰਾਜਾ ਨਹੀਂ ਬੋਲਿਆ, ਉਹ ਤਾਂ ਰੱਬ ਦਾ ਰੂਪ ਸੀ, ਜਾਣੀ ਜਾਣ ਸੀ। ਮੈਂ ਸਮਝਦਾ ਸੀ ਕਿ ਕੋਈ ਜਾਣਦਾ ਨਹੀਂ, ਲੋਕ ਮੇਰੀ ਇਸ ਗੱਲ ਨੂੰ, ਇਸ ਅਪਰਾਧ ਨੂੰ ਉਹ ਅਣਸੁਣਿਆ ਅਣਗਹਿਲੀ ਕਰ ਦਿੱਤੀ ਉਹਨਾਂ ਨੇ ਕਿ ਜਾਣੇ ਉਹ ਜਾਣੇ ਰੱਬ ਜਾਣੇ। ਤਾਂ ਉਹ ਲੋਕਾਂ ਦੇ ਵਿੱਚ ਪਹਿਲਾ ਗੁਨਾਹ ਤਾਂ ਮੇਰਾ ਇਹ ਕਿ ਮੈਂ ਲੋਕਾਂ ਦਾ ਹੱਕ ਮਾਰਿਆ, ਲੋਕਾਂ ਦਾ ਹੱਕ ਖਾਧਾ। ਦੂਸਰਾ ਗੁਨਾਹ ਇਹ ਕੀਤਾ ਕਿ ਉਹਨਾਂ ਤੇ ਮੈਂ ਐਦਾਂ ਭਾਰੂ ਪੈ ਗਿਆ ਕਿ ਮੇਰੀ ਚਤਰ ਚਲਾ ਚਲਾਕੀ ਉਹਨਾਂ ਤੇ ਚੱਲ ਗਈ, ਰਾਜੇ ਤੇ ਚਤਰ ਚਲਾਕੀ ਚੱਲ ਗਈ ਮੇਰੀ ਅਤੇ ਪਰਜਾ ਤੇ ਮੇਰੀ ਚਤਰ ਚਲਾਕੀ ਚੱਲ ਗਈ। ਇੱਕ ਗੁਨਾਹ ਦੇ ਨਾਲ ਮੈਂ ਕਈ ਗੁਨਾਹ ਕਰ ਦਿੱਤੇ। ਹਾਲਾਂਕਿ ਰੱਬ ਦੇ ਕੋਲ ਰਹਿ ਕੇ ਤਾਂ ਦੁਨੀਆ ਵੈਸੇ ਹੀ ਤਰ ਜਾਂਦੀ ਹੈ, ਰੱਬ ਦਾ ਰੂਪ ਸੀ ਅਤੇ ਮੈਂ ਨਹੀਂ ਤਰਿਆ। ਬੜੇ ਗੁਨਾਹ ਇਹ ਮੇਰੇ ਬੜੇ ਪਾਪ ਸੀ, ਇਹਦੇ ਕਰਕੇ ਕੀਨੇ ਤਬੈ ਮੈਂ ਰਿਸ ਉਰ ਰਾਖਾ। ਮੈਂ ਚਾਹੁੰਦਾ ਸੀ ਕਿ ਦੁਨੀਆ ਦੇ ਅੰਦਰ ਕੋਈ ਮੇਰੇ ਅੱਗੇ ਬੋਲਦਾ ਤਾਂ ਮੈਂ ਰਿਸ ਮਤਲਬ ਗੁੱਸੇ ਹੋ ਜਾਂਦਾ ਸੀ। ਜਨਕ ਰਾਜਾ ਫੇਰ ਸਮਝਾਉਂਦਾ ਕੋਈ ਗੱਲ ਨਹੀਂ, ਉਹ ਪਿਆਰ ਦੀ ਗੱਲ ਕਰਦਾ, ਮੈਂ ਨਫ਼ਰਤ ਦੀ ਗੱਲ ਕਰਦਾ। ਤਾਂ ਸਭ ਤੋਂ ਵੱਡਾ ਮੇਰਾ ਗੁਨਾਹ, ਮੇਰਾ ਪਾਪ ਬਸ ਇਹੀ ਹੈ। ਇਹਦੇ ਕਰਕੇ ਮੈਨੂੰ ਜੋ ਜਨਕ ਜਾਨ ਮਨ ਬਚਨ ਬਖਾਨਾ, ਰਾਜੇ ਨੇ ਜਾਣਦਿਆਂ ਹੋਇਆਂ ਵੀ ਕਦੇ ਮੈਨੂੰ ਬਚਨ ਨਹੀਂ ਕਿਹਾ ਕਿ ਤੂੰ ਲੋਕਾਂ ਦਾ ਹੱਕ ਮਾਰ ਕੇ ਖਾਧਾ। ਸਭ ਕੁਝ ਜਾਣਦਾ ਸੀ। ਤਰਫ ਮੀਨ ਜਿਉ ਕਾਜ ਕਰਾਨਾ, ਤਾਂ ਜਦੋਂ ਕਿਤੇ ਸਬੱਬੀ ਰੱਬ ਦਾ ਰੂਪ ਹੈ, ਕੋਈ ਕਾਜ ਕਰਦੇ ਸੀ ਤਾਂ ਕੋਈ ਆਉਂਦੇ ਸੀ ਕਿਤੇ, ਪਰਜਾ ਆਉਂਦੀ ਸੀ, ਪ੍ਰੇਮ ਦੇ ਨਾਲ ਗੱਲ ਕਰਨੀ ਸੀ, ਮੈਂ ਤੜਫ ਕੇ ਗੱਲ ਕਰਦਾ, ਕਿਤੇ ਸਹਿਜ ਸੁਭਾਈ ਉਹਨਾਂ ਦੇ ਮੂੰਹ ਦੇ ਵਿੱਚੋਂ ਸ਼ਬਦ ਨਿਕਲ ਗਿਆ, ਤਰਫ ਮੀਨ ਜਿਉ ਕਾਜ ਕਰਾਨਾ, ਕਿਉਂ ਤੂੰ ਮੱਛੀ ਦੇ ਵਾਂਗ ਤੜਫ ਤੜਫ ਕੇ ਕੰਮ ਕਰਦਾ? ਜੇ ਨਹੀਂ ਕਰਨਾ ਆਪਣਾ ਬਹਿ ਜਾਓ, ਤੁਸੀਂ ਆਰਾਮ ਕਰ ਲਓ। ਕਹਿੰਦੇ ਕਿਉਂ ਮੱਛੀ ਦੇ ਵਾਂਗ ਤੂੰ ਤੜਫਦਾ? ਤਾਂ ਬਸ ਉਹਨਾਂ ਦੀ ਕਹਿਣ ਦੀ ਦੇਰ ਸੀ, ਤਾਂ ਮੱਛੀ ਇੱਕ ਪਾਸੇ ਰਹੀ, ਮੈਨੂੰ ਤਾਂ ਮਗਰਮੱਛ ਦੀ ਜੋਨੀ ਭੋਗਣੀ ਪਈ। ਬਚਨ ਉਹਨਾਂ ਨੇ ਬਸ ਸਹੀ ਬੋਲੇ ਆ ਜਨਕ ਰਾਜੇ ਨੇ ਕਿ ਕਿਵੇਂ ਤਿੰਨ ਕੇ ਬਚਨ ਮੀਨ ਤਨ ਪਾਇਓ, ਉਹਨਾਂ ਦੇ ਬਚਨਾਂ ਕਰਕੇ, ਹਾਲਾਂਕਿ ਸੁਭਾਵਿਕ ਨੇ ਬਚਨ, ਪਰ ਗੁਨਾਹ ਤਾਂ ਮੇਰੇ ਸੀ ਨਾ, ਲੋਕਾਂ ਦਾ ਹੱਕ ਮੈਂ ਮਾਰਿਆ ਅਤੇ ਉਹਨਾਂ ਤੇ ਭਾਰੂ ਵੀ ਮੈਂ ਹੀ ਪਿਆ ਕਿ ਚਤਰ ਚਲਾਕੀ ਮੇਰੀ ਨਾ ਭੋਲੇ ਲੋਕਾਂ ਤੇ ਚੱਲ ਗਈ। ਸਭ ਜਾਣਦੇ ਸੀ ਪਰ ਚੁੱਪ ਰਹੇ। ਕਿਹਾ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਮਰੇ ਚਰਨ ਪਰਸ ਛੁਟਕਾਇਓ। ਲੰਮੇ ਸਮੇਂ ਤੋਂ ਉਡੀਕ ਸੀ, ਤੁਹਾਡੇ ਮੁਬਾਰਕ ਚਰਨ ਮੇਰੇ ਤੇ ਲੱਗੇ, ਇਸ ਉਸ ਤੱਟ ਤੋਂ ਇਸ।